ਇੱਕ ਬੰਦਾ ਸੜਕ ਦੇ ਕਿਨਾਰੇ ਜ਼ਖਮੀ ਹਾਲਤ ਦੇ ਵਿੱਚ ਪਿਆ ਉੱਚੀ ਉੱਚੀ ਚੀਕਾਂ ਮਾਰ ਰਿਹਾ ਸੀ, ਰੋ ਰਿਹਾ ਸੀ। ਉਸ ਦੀਆਂ ਚੀਕਾਂ ਸੁਣ ਕੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ। ਤਾਂ ਲੋਕ ਦੇਖਦੇ ਨੇ ਕਿ ਇਕੱਲਾ ਉਹੀ ਜ਼ਖਮੀ ਨਹੀਂ, ਉਸ ਦੀ ਪਤਨੀ ਨੂੰ ਵੀ ਕਿਸੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਸੀ। ਹੁਣ ਇਹਨਾਂ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਜਾ ਕੇ ਪਤਨੀ ਦੀ ਮੌਤ ਹੋ ਜਾਂਦੀ ਹੈ। ਤੇ ਫਿਰ ਜਦੋਂ ਇਹ ਸਾਰੇ ਘਟਨਾਕ੍ਰਮ ਪਿੱਛੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Ludhiana, Ludhiana ਦਾ ਰਹਿਣ ਵਾਲਾ ਅਨੋਖ ਮਿੱਤਲ। ਅਲੋਕ ਮਿੱਤਲ ਇੱਕ ਬੈਟਰੀ ਵਪਾਰੀ ਸੀ, ਉਸ ਦਾ ਬੈਟਰੀਆਂ ਦਾ ਕੰਮ ਸੀ। ਉਸ ਦੀ ਪਤਨੀ ਸੀ ਲਿਪਸੀ ਮਾਨਵੀ ਮਿੱਤਲ, ਲਿਪਸੀ ਉਰਫ ਮਾਨਵੀ ਮਿੱਤਲ। ਜੋ ਮਾਨਵੀ ਮਿੱਤਲ ਸੀ ਉਸ ਦੀ ਉਮਰ ਲਗਭਗ ਤੇਤੀ ਸਾਲ ਸੀ। ਗੱਲ ਹੈ ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਦੀ। ਜੋ ਅਲੋਕ ਮਿੱਤਲ ਹੁੰਦਾ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਜੁੜਿਆ ਹੁੰਦਾ ਹੈ, ਉਸ ਦਾ ਵਰਕਰ ਹੁੰਦਾ ਹੈ। ਇਸ ਕਾਰਨ ਉਸ ਨੂੰ ਆਸੇ-ਪਾਸੇ ਦੇ ਬਹੁਤ ਲੋਕ ਜਾਣਦੇ ਸੀ, ਜਾਣੀ ਉਸ ਦਾ ਵਧੀਆ ਰਸੂਖ ਸੀ। ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਅਲੋਕ ਮਿੱਤਲ ਆਪਣੀ ਪਤਨੀ ਲਿਪਸੀ ਨੂੰ ਕਹਿੰਦਾ ਹੈ ਕਿ ਮੇਰਾ ਦਿਲ ਕਰਦਾ ਹੈ ਕਿ ਅੱਜ ਆਪਾਂ ਬਾਹਰ ਘੁੰਮ ਕੇ ਆਈਏ ਤੇ ਬਾਹਰ ਹੀ ਡਿਨਰ ਕਰਕੇ ਆਈਏ। ਤਾਂ ਇਹ ਸੁਣ ਕੇ ਲਿਪਸੀ ਬਹੁਤ ਖੁਸ਼ ਹੁੰਦੀ ਹੈ। ਉਹ ਸੋਚਦੀ ਹੈ ਕਿ ਠੀਕ ਹੈ, ਅੱਜ ਆਪਾਂ ਚੱਲਾਂਗੇ, ਮੈਨੂੰ ਘਰੇ ਖਾਣਾ ਨਹੀਂ ਬਣਾਉਣਾ ਪਊ, ਆਪਾਂ ਬਾਹਰ ਜਾ ਕੇ ਖਾਣਾ ਖਾਵਾਂਗੇ ਤੇ ਇੰਜੋਏ ਕਰਾਂਗੇ। ਹੁਣ ਰਾਤ ਸਮੇਂ ਜੋ ਅਲੋਕ ਮਿੱਤਲ ਹੁੰਦਾ ਉਹ ਆਪਣੀ ਪਤਨੀ ਲਿਪਸੀ ਨੂੰ ਗੱਡੀ ਦੇ ਵਿੱਚ ਬਿਠਾਉਂਦਾ ਤੇ ਖਾਣਾ ਖਾਣ ਲਈ ਉਹ ਚਲੇ ਜਾਂਦੇ ਨੇ ਇੱਕ ਨਾਮੀ ਰੈਸਟੋਰੈਂਟ ਦੇ ਵਿੱਚ। ਉੱਥੇ ਉਹ ਖਾਣਾ ਖਾਂਦੇ ਨੇ, ਇੰਜੋਏ ਕਰਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਬਹੁਤ ਖੁਸ਼ ਸੀ, ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ ਇਹਨਾਂ ਦੀ। ਤਾਂ ਰਸਤੇ ਦੇ ਵਿੱਚ ਡੇਹਲੋਂ ਰੋਡ ਤੇ ਆ ਕੇ ਜੋ ਅਲੋਕ ਮਿੱਤਲ ਹੁੰਦਾ ਉਹ ਲਿਪਸੀ ਨੂੰ ਕਹਿੰਦਾ ਕਿ ਮੈਂ ਪਿਸ਼ਾਬ ਕਰਨਾ ਹੈ। ਉਸ ਨੇ ਗੱਡੀ ਖੜਾ ਲੈਤੀ, ਇੱਕ ਸਾਈਡ ਤੇ ਕਰਕੇ ਉਹ ਗੱਡੀ ਖੜਾ ਲੈਂਦਾ ਤੇ ਉਹ ਪਿਸ਼ਾਬ ਕਰਨ ਲੱਗਦਾ। ਇੰਨੇ ਨੂੰ ਹੀ ਇੱਕ ਗੱਡੀ ਹੋਰ ਆ ਕੇ ਉੱਥੇ ਰੁਕਦੀ ਹੈ, ਜਿਸ ਵਿੱਚੋਂ ਲਗਭਗ ਤਿੰਨ ਚਾਰ ਜਾਣੇ ਨਿਕਲਦੇ ਨੇ ਤੇ ਉਹ ਅਲੋਕ ਮਿੱਤਲ ਉੱਤੇ ਹਮਲਾ ਕਰ ਦਿੰਦੇ ਨੇ। ਜਦੋਂ ਇਹ ਕੁਝ ਲਿਪਸੀ ਦੇਖਦੀ ਹੈ ਤਾਂ ਉਹ ਉੱਚੀ ਉੱਚੀ ਰੌਲਾ ਪਾਉਣ ਲੱਗਦੀ ਹੈ ਤੇ ਆਪਣੇ ਪਤੀ ਨੂੰ ਛੁਡਾਉਣ ਦੇ ਲਈ ਉਹ ਕਾਰ ਦੇ ਵਿੱਚੋਂ ਬਾਹਰ ਨਿਕਲ ਆਉਂਦੀ ਹੈ ਤੇ ਜੋ ਉਸ ਉੱਪਰ ਹਮਲਾਵਰ ਹਮਲਾ ਕਰ ਰਹੇ ਸੀ, ਉਹਨਾਂ ਤੋਂ ਆਪਣੇ ਪਤੀ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਹਮਲਾਵਰ ਉਸ ਦੇ ਪਤੀ ਨੂੰ ਛੱਡ ਕੇ ਲਿਪਸੀ ਦੇ ਉੱਤੇ ਹੀ ਹਮਲਾ ਕਰ ਦਿੰਦੇ ਨੇ, ਰਾੜਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ। ਹੁਣ ਇਹਨਾਂ ਨੂੰ ਉਹ ਜ਼ਖਮੀ ਕਰ ਦਿੰਦੇ ਨੇ, ਗੰਭੀਰ ਜ਼ਖਮੀ ਲਿਪਸੀ ਹੋ ਜਾਂਦੀ ਹੈ ਤੇ ਜੋ ਅਲੋਕ ਹੁੰਦਾ ਹੈ ਉਹ ਵੀ ਜ਼ਖਮੀ ਹੋ ਜਾਂਦਾ ਹੈ। ਹੁਣ ਇਹਨਾਂ ਦੀ ਕਾਰ ਲੈ ਕੇ ਅਤੇ ਇਹਨਾਂ ਕੋਲ ਜੋ ਵੀ ਕੀਮਤੀ ਸਮਾਨ ਸੀ ਉਹ ਸਭ ਕੁਝ ਲੈ ਕੇ ਉਹ ਲੁਟੇਰੇ ਇੱਥੋਂ ਫਰਾਰ ਹੋ ਜਾਂਦੇ ਨੇ। ਹੁਣ ਆਸੇ-ਪਾਸੇ ਕੋਈ ਨਹੀਂ ਹੁੰਦਾ, ਇਹ ਸੁਨਸਾਨ ਸੜਕ ਹੁੰਦੀ ਹੈ ਤੇ ਅਲੋਕ ਹੁਣ ਉੱਚੀ ਉੱਚੀ ਚੀਕਾਂ ਮਾਰ ਰਿਹਾ ਸੀ, ਲੋਕਾਂ ਨੂੰ ਆਪਣੀ ਸਹਾਇਤਾ ਲਈ ਬੁਲਾ ਰਿਹਾ ਸੀ। ਉਸ ਦੀਆਂ ਚੀਕਾਂ ਸੁਣ ਕੇ, ਰੌਲਾ ਸੁਣ ਕੇ ਲੋਕ ਉੱਥੇ ਆ ਜਾਂਦੇ ਨੇ ਤੇ ਜਦੋਂ ਲੋਕ ਆ ਕੇ ਮੰਜ਼ਰ ਦੇਖਦੇ ਨੇ ਤਾਂ police ਨੂੰ ਕਾਲ ਕੀਤਾ ਜਾਂਦਾ ਹੈ। police ਆਉਂਦੀ ਹੈ, police ਲਿਪਸੀ ਅਤੇ ਅਲੋਕ ਦੋਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਉਂਦੀ ਹੈ। ਅਲੋਕ ਮਿੱਤਲ ਦੀ police ਦੇ ਵਿੱਚ ਵੀ ਜਾਣ ਪਹਿਚਾਣ ਸੀ ਕਿਉਂਕਿ ਉਹ ਇੱਕ ਲੀਡਰ ਬੰਦਾ ਸੀ। ਹੁਣ ਹਸਪਤਾਲ ਦੇ ਵਿੱਚ ਜਦੋਂ ਦੋਨਾਂ ਨੂੰ ਦਾਖਲ ਕਰਵਾਇਆ ਜਾਂਦਾ ਤਾਂ ਜੋ ਲਿਪਸੀ ਹੁੰਦੀ ਹੈ ਉਸ ਦੀ ਹਾਲਤ ਗੰਭੀਰ ਸੀ ਤੇ ਗੰਭੀਰ ਹਾਲਤ ਹੋਣ ਕਾਰਨ ਡਾਕਟਰ ਉਸ ਨੂੰ ਨਹੀਂ ਬਚਾ ਪਾਉਂਦੇ ਤੇ ਲਿਪਸੀ ਦੀ ਮੌਤ ਹੋ ਜਾਂਦੀ ਹੈ। ਹੁਣ ਚਾਰੇ ਪਾਸੇ ਇਸ ਗੱਲ ਦਾ ਰੌਲਾ ਪੈ ਜਾਂਦਾ ਹੈ, ਲੋਕਾਂ 'ਚ ਰੋਸ ਹੁੰਦਾ ਹੈ, ਲੋਕ ਸਹਿਮ ਜਾਂਦੇ ਨੇ ਕਿ ਐਦਾਂ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ, ਕਿਵੇਂ ਚਾਰ ਲੁਟੇਰਿਆਂ ਨੇ ਆ ਕੇ ਪਤੀ ਨੂੰ ਅਤੇ ਪਤਨੀ ਨੂੰ ਦੋਨਾਂ ਨੂੰ ਘਾਇਲ ਕਰ ਦਿੱਤਾ ਤੇ ਉਸ ਤੋਂ ਬਾਅਦ ਪਤਨੀ ਦੀ ਮੌਤ ਹੋ ਗਈ। ਇਹ ਤਾਂ ਕਾਨੂੰਨ ਵਿਵਸਥਾ ਦੇ ਨਾਂ ਤੇ ਧੱਬਾ ਗਾ, ਜਾਣੀ ਐਦਾਂ ਦੀਆਂ ਗੱਲਾਂ ਹੁਣ ਹੋਣ ਲੱਗਦੀਆਂ ਨੇ। ਸਰਕਾਰ ਦਾ ਦਬਾਅ police ਉੱਤੇ ਪੈਂਦਾ ਹੈ ਤੇ police ਦੇ ਅੱਗੇ ਵੱਡਾ ਸਵਾਲ ਇਹ ਸੀ ਕਿ ਆਖਰ ਜੋ ਲਿਪਸੀ ਮਿੱਤਲ ਹੈ ਤੇ ਜੋ ਅਲੋਕ ਹੈ, ਇਹਨਾਂ ਉੱਤੇ ਕਿਸ ਨੇ ਹਮਲਾ ਕੀਤਾ, ਲਿਪਸੀ ਦਾ ਕਤਲ ਕਿਸ ਨੇ ਕੀਤਾ। ਹੁਣ ਅਲੋਕ ਤੋਂ police ਪੁੱਛਗਿੱਛ ਕਰਦੀ ਹੈ। ਇਹ ਗੱਲ ਹੁੰਦੀ ਹੈ ਪੰਦਰਾਂ ਸੋਲਾਂ ਫਰਵਰੀ ਦੋ ਹਜ਼ਾਰ ਪੱਚੀ ਦੀ ਦੇਰ ਰਾਤ ਦੀ, ਜਦੋਂ ਇਹਨਾਂ ਉੱਤੇ ਹਮਲਾ ਹੁੰਦਾ ਹੈ। police ਹੁਣ ਅਲੋਕ ਤੋਂ ਪੁੱਛਗਿੱਛ ਕਰਦੀ ਹੈ ਕਿਉਂਕਿ ਹੋਰ ਕੋਈ ਵੀ ਉੱਥੇ ਚਸ਼ਮਦੀਦ ਨਹੀਂ ਸੀ। ਅਲੋਕ ਤੋਂ ਪੁੱਛਿਆ ਜਾਂਦਾ ਕਿ ਕੀ ਹੋਇਆ ਸੀ, ਤਾਂ ਅਲੋਕ ਨੇ ਦੱਸਿਆ ਕਿ ਮੈਂ ਪਿਸ਼ਾਬ ਕਰਨ ਲਈ ਗੱਡੀ ਖੜ੍ਹੀ ਕੀਤੀ, ਜਦੋਂ ਮੈਂ ਪਿਸ਼ਾਬ ਕਰਨ ਲੱਗਿਆ ਤਾਂ ਮੇਰੇ ਉੱਤੇ ਤਿੰਨ ਚਾਰ ਜਾਣਿਆਂ ਨੇ ਹਮਲਾ ਕਰ ਦਿੱਤਾ ਤੇ ਮੇਰਾ ਮੂੰਹ ਦੱਬ ਲਿਆ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਛੱਡ ਕੇ ਲਿਪਸੀ ਦੇ ਉੱਤੇ ਹਮਲਾ ਕਰ ਦਿੱਤਾ ਤੇ ਲਿਪਸੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ police ਉਸ ਕ੍ਰਾਈਮ ਸੀਨ ਤੇ ਜਾਂਦੀ ਹੈ, ਉਸ ਘਟਨਾ ਵਾਲੀ ਜਗ੍ਹਾ ਤੇ ਜਾਂਦੀ ਹੈ ਤੇ ਜਿਵੇਂ ਜਿਵੇਂ ਅਲੋਕ ਨੇ ਦੱਸਿਆ ਸੀ ਉਵੇਂ ਉਵੇਂ ਉੱਥੇ ਤਫਤੀਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਜੋ ਸਰਵਲਾਂਸ ਟੀਮਾਂ ਹੁੰਦੀਆਂ ਉਹ ਵੀ ਐਕਟਿਵ ਕੀਤੀਆਂ ਜਾਂਦੀਆਂ ਨੇ ਕਿ ਤੁਸੀਂ ਦੇਖੋ ਇੱਥੇ ਕਿਹੜੇ-ਕਿਹੜੇ ਮੋਬਾਈਲ ਉਸ ਸਮੇਂ ਐਕਟਿਵ ਸੀ। police ਅੱਗੇ ਬਹੁਤ ਵੱਡਾ ਚੈਲੰਜ ਸੀ ਕਿ ਜੋ ਹਤਿਆਰੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਨਾ।
ਅਲੋਕ ਮਿੱਤਲ ਤੋਂ ਇਹ ਵੀ ਪੁੱਛਿਆ ਜਾਂਦਾ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ, ਪਰ ਅਲੋਕ ਕਹਿੰਦਾ ਕਿ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਲੁਟੇਰੇ ਸੀ, ਲੁਟੇਰਿਆਂ ਨੇ ਸਾਡੇ ਉੱਤੇ ਹਮਲਾ ਕਰ ਦਿੱਤਾ ਤੇ ਜਿਸ ਵਿੱਚ ਮੇਰੀ ਪਤਨੀ ਦੀ ਮੌਤ ਹੋ ਗਈ। ਕਿਉਂਕਿ police ਦੇ ਅੱਗੇ ਸਭ ਤੋਂ ਵੱਡਾ ਚੈਲੰਜ ਇਹ ਸੀ ਕਿ ਕਾਤਲਾਂ ਨੂੰ ਉਹ ਜਲਦ ਤੋਂ ਜਲਦ ਗ੍ਰਿਫਤਾਰ ਕਰੇ। police ਸਾਰੇ ਐਂਗਲਾਂ ਤੋਂ ਇਸ ਘਟਨਾ ਨੂੰ ਦੇਖਦੀ ਹੈ, ਪਰ police ਦੇ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਜੋ ਅਲੋਕ ਮਿੱਤਲ ਕਹਿ ਰਿਹਾ ਤੇ ਜੋ ਇਹ ਘਟਨਾ ਵਾਲੀ ਜਗ੍ਹਾ ਗਈ, ਉਹਨਾਂ ਗੱਲਾਂ ਦੇ ਵਿੱਚ police ਨੂੰ ਕੁਝ ਫਰਕ ਲੱਗਿਆ। ਤੇ ਹੁਣ ਅਲੋਕ ਮਿੱਤਲ ਤੋਂ police ਬਾਰ-ਬਾਰ ਬਾਰ-ਬਾਰ ਪੁੱਛਗਿੱਛ ਕਰਦੀ ਹੈ, ਬਾਰ-ਬਾਰ ਉਸ ਦੇ ਬਿਆਨ ਲੈਂਦੀ ਹੈ, ਪਰ ਅਲੋਕ ਮਿੱਤਲ ਵੀ ਹੁਣ ਆਪਣੇ ਬਿਆਨ ਬਦਲਣ ਲੱਗ ਗਿਆ ਸੀ। ਜਦੋਂ ਅਲੋਕ ਮਿੱਤਲ ਆਪਣੇ ਬਿਆਨ ਬਦਲਦਾ ਹੈ ਤਾਂ ਫਿਰ police ਦਾ ਸ਼ੱਕ ਅਲੋਕ ਮਿੱਤਲ ਤੇ ਆਉਂਦਾ ਹੈ ਕਿ ਸ਼ਾਇਦ ਕੁਝ ਦਾਲ ਦੇ ਵਿੱਚ ਕਾਲਾ ਹੈ। ਹੁਣ ਅਲੋਕ ਮਿੱਤਲ ਦੀ ਕੁੰਡਲੀ ਫਰੋਲੀ ਜਾਂਦੀ ਹੈ ਕਿ ਇਸ ਦਾ ਵਿਹਾਰ ਕਿੱਦਾਂ ਦਾ ਹੈ, ਇਸ ਦੇ ਕਿੱਥੇ-ਕਿੱਥੇ ਲਿੰਕ ਨੇ, ਇਸ ਨਾਲ ਕੌਣ-ਕੌਣ ਜੁੜੇ ਹੋਏ ਆ। ਤਾਂ ਹੁਣ police ਅਲੋਕ ਮਿੱਤਲ ਦੀ ਮੋਬਾਈਲ ਦੀ ਸੀ ਡੀ ਆਰ ਕਢਵਾਉਂਦੀ ਹੈ ਤੇ ਹੋਰ ਵੀ police ਹੁਣ ਇਸ ਬਾਰੇ ਪੁੱਛਗਿੱਛ ਕਰਦੀ ਹੈ। ਜਦੋਂ ਕੁਝ ਸ਼ੱਕੀ ਗੱਲਾਂ police ਦੇ ਸਾਹਮਣੇ ਆਉਂਦੀਆਂ ਨੇ ਤਾਂ ਹੁਣ police ਸਭ ਤੋਂ ਪਹਿਲਾਂ ਅਲੋਕ ਨੂੰ ਗ੍ਰਿਫਤਾਰ ਕਰਕੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਅਲੋਕ ਇੱਧਰ-ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਆਖਰ ਅਲੋਕ ਟੁੱਟ ਜਾਂਦਾ ਹੈ ਤੇ ਫਿਰ ਜੋ ਕਹਾਣੀ ਦੱਸਦਾ ਹੈ ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਪਤਾ ਲੱਗਦਾ ਹੈ ਕਿ ਇੱਕ ਪ੍ਰਤੀਕਸ਼ਾ ਨਾਂ ਦੀ ਕੁੜੀ ਲਗਭਗ ਅੱਜ ਤੋਂ ਦੋ ਸਾਲ ਪਹਿਲਾਂ ਨੌਕਰੀ ਦੀ ਤਲਾਸ਼ ਦੇ ਵਿੱਚ ਅਲੋਕ ਕੋਲ ਆਉਂਦੀ ਹੈ ਤੇ ਅਲੋਕ ਉਸ ਨੂੰ ਆਪਣੇ ਕੋਲ ਹੀ ਨੌਕਰੀ ਦੇ ਦਿੰਦਾ ਹੈ। ਤੇ ਹੁਣ ਇਹਨਾਂ ਦੀ ਗੱਲਬਾਤ ਹੁੰਦੀ ਹੈ, ਇਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ, ਨਜ਼ਦੀਕੀਆਂ ਪਿਆਰ ਦੇ ਵਿੱਚ ਬਦਲ ਜਾਂਦੀਆਂ। ਹੁਣ ਇਹ ਐਸ਼ ਦੇ ਨਾਲ ਘੁੰਮਦੇ ਫਿਰਦੇ ਨੇ ਕਿਉਂਕਿ ਇੱਕ ਮਾਲਕ ਸੀ ਤੇ ਇੱਕ ਉਸ ਦਾ ਵਰਕਰ ਸੀ। ਦੋਨੋਂ ਇਹ ਸੰਬੰਧ ਬਣਾਉਂਦੇ ਨੇ, ਘੁੰਮਦੇ ਫਿਰਦੇ ਨੇ ਤੇ ਇਹ ਗੱਲਾਂ ਦਾ ਪਤਾ ਲੱਗਣੋਂ ਨਹੀਂ ਰਹਿੰਦਾ ਹੁੰਦਾ। ਤਕਰੀਬਨ ਡੇਢ ਸਾਲ ਏਦਾਂ ਹੀ ਲੱਗ ਜਾਂਦਾ। ਉਸ ਤੋਂ ਬਾਅਦ ਜੋ ਅਲੋਕ ਦੀ ਘਰਵਾਲੀ ਹੁੰਦੀ ਹੈ ਸ਼ਿਲਪੀ, ਉਸ ਨੂੰ ਇਸ ਗੱਲ ਦੀ ਭਿਣਕ ਪੈ ਜਾਂਦੀ ਹੈ ਤੇ ਹੁਣ ਉਹ ਅਲੋਕ ਨਾਲ ਲੜਾਈ ਕਰਦੀ ਹੈ, ਝਗੜਾ ਕਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਗਲਤ ਕਰ ਰਿਹਾ, ਇਹ ਗੱਲ ਸਹੀ ਨਹੀਂ ਹੈ। ਪਰ ਜੋ ਅਲੋਕ ਸੀ ਉਹ ਆਪਣੀ ਪ੍ਰੇਮਿਕਾ ਦੇ ਨਾਲ ਰਹਿਣਾ ਚਾਹੁੰਦਾ ਸੀ। ਅਲੋਕ ਨੇ ਸੋਚਿਆ ਕਿ ਜੇ ਮੈਂ ਆਪਣੀ ਘਰਵਾਲੀ ਨੂੰ ਤਲਾਕ ਦੇਵਾਂਗਾ ਤਾਂ ਇਹ ਹਿੱਸਾ ਵੀ ਮੰਗੇਗੀ, ਜਾਣੀ ਉਹ ਪ੍ਰੋਸੈਸ ਜ਼ਿਆਦਾ ਲੰਬਾ ਗਾ, ਮੈਨੂੰ ਪੈਸੇ ਦਾ ਵੀ ਨੁਕਸਾਨ ਹੋਵੇਗਾ। ਉਸ ਤੋਂ ਬਿਹਤਰ ਇਹ ਹੈ ਕਿ ਕਿਉਂ ਨਾ ਸ਼ਿਲਪੀ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਹੁਣ ਇਹ ਪਲੈਨਿੰਗ ਕਰਦੇ ਨੇ ਦੱਸਿਆ ਜਾਂਦਾ ਹੈ ਕਿ ਇਸ ਤੋਂ ਪਹਿਲਾਂ ਵੀ ਦੋ ਵਾਰ ਇਹਨਾਂ ਨੇ ਸ਼ਿਲਪੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਨਾ ਕਾਮਯਾਬ ਹੋ ਗਏ। ਹੁਣ ਇਹਨਾਂ ਨੇ ਸੋਚਿਆ ਕਿ ਇੱਕ ਪਲੈਨਿੰਗ ਦੇ ਤਹਿਤ ਸ਼ਿਲਪੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਤਾਂ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਗੁਰਪ੍ਰੀਤ ਉਰਫ ਗੋਪੀ ਦੇ ਨਾਲ। ਗੋਪੀ ਨੂੰ ਕਿਹਾ ਜਾਂਦਾ ਕਿ ਤੈਨੂੰ ਢਾਈ ਲੱਖ ਰੁਪਇਆ ਦਿੱਤਾ ਜਾਵੇਗਾ ਜੇ ਤੂੰ ਸ਼ਿਲਪੀ ਨੂੰ ਮਾਰ ਦੇਵੇਂ। ਇਹ ਸਾਰੀ ਪਲੈਨਿੰਗ ਕਰਦੇ ਨੇ ਕਿ ਕਿੱਦਾਂ ਕਿੱਦਾਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਊਗਾ। ਤੇ ਹੁਣ ਜੋ ਅਲੋਖ ਮਿੱਤਲ ਹੁੰਦਾ ਹੈ, ਉਹ ਵੀ ਕਹਿੰਦਾ ਕਿ ਜਦੋਂ ਤੁਸੀਂ ਕਤਲ ਕਰ ਦਿੱਤਾ, ਉਸ ਤੋਂ ਬਾਅਦ ਜੇ ਕੇਸ ਚੱਲੇਗਾ, ਕਿਸੇ ਨੂੰ ਪਤਾ ਲੱਗੇਗਾ, ਤਾਂ ਮੈਂ ਇਸ ਕੇਸ ਦੀ ਪੈਰਵਾਈ ਨਹੀਂ ਕਰਾਂਗਾ, ਜਿਸ ਨਾਲ ਇਹ ਕੇਸ ਰਫਾ ਦਫਾ ਹੋ ਜਾਏਗਾ। ਤੇ ਢਾਈ ਲੱਖ ਰੁਪਏ 'ਚ ਇਹਨਾਂ ਦੀ ਗੱਲ ਹੁੰਦੀ ਹੈ ਸ਼ਿਲਪੀ ਨੂੰ ਮਾਰਨ ਦੀ। ਪੰਜਾਹ ਹਜ਼ਾਰ ਰੁਪਈਆ ਇਹਨਾਂ ਨੂੰ ਐਡਵਾਂਸ ਦੇ ਦਿੱਤਾ ਜਾਂਦਾ ਤੇ ਕਹਿ ਦਿੱਤਾ ਜਾਂਦਾ ਕਿ ਬਾਕੀ ਕੰਮ ਹੋਣ ਤੋਂ ਬਾਅਦ ਦੋ ਲੱਖ ਰੁਪਈਆ ਤੁਹਾਨੂੰ ਦੇ ਦਿੱਤਾ ਜਾਊਗਾ। ਪੰਦਰਾਂ ਸੋਲਾਂ ਫਰਵਰੀ ਦੋ ਹਜ਼ਾਰ ਪੱਚੀ ਦੀ ਦੇਰ ਰਾਤ ਨੂੰ ਇਹ ਪਲੈਨਿੰਗ ਦੇ ਤਹਿਤ ਸ਼ਿਲਪੀ ਉੱਤੇ ਹਮਲਾ ਕਰਦੇ ਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਨਹੀਂ ਫੜੇ ਜਾਵਾਂਗੇ। ਅਲੋਕ ਮਿੱਤਲ ਨੂੰ ਵੀ ਲੱਗਦਾ ਕਿ ਜੋ ਇਹ ਪਲੈਨਿੰਗ ਆ ਬੜੀ ਪਰਫੈਕਟ ਆ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਪਰ ਮੁਜਰਮ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਕੀਤੇ ਹੋਏ ਗੁਨਾਹ ਦੇ ਜੋ ਨਿਸ਼ਾਨ ਨੇ ਉਹ ਪਿੱਛੇ ਛੱਡ ਹੀ ਜਾਂਦਾ ਹੈ। ਉਹ ਕੋਈ ਨਾ ਕੋਈ ਐਦਾਂ ਦਾ ਸਬੂਤ ਛੱਡ ਹੀ ਜਾਂਦਾ ਜਿਸ ਨਾਲ ਉਸ ਵੱਲੋਂ ਕੀਤਾ ਗਿਆ ਜੁਰਮ, ਉਸ ਵੱਲੋਂ ਕੀਤਾ ਗਿਆ ਗੁਨਾਹ ਲੋਕਾਂ ਦੇ ਸਾਹਮਣੇ, police ਦੇ ਸਾਹਮਣੇ ਆ ਹੀ ਜਾਂਦਾ ਹੈ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਕਿਵੇਂ ਇੱਕ ਪਤੀ ਨੇ ਆਪਣੀ ਪਤਨੀ ਨੂੰ ਹੀ ਮਰਵਾ ਦਿੱਤਾ। ਉਸ ਦਾ ਇਹ ਹੱਲ ਵੀ ਹੋ ਸਕਦਾ ਸੀ ਕਿ ਉਹ ਉਸ ਤੋਂ ਤਲਾਕ ਲੈ ਲੈਂਦਾ, ਉਸ ਤੋਂ ਤਲਾਕ ਲੈ ਕੇ ਉਹ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਵਾ ਸਕਦਾ ਸੀ, ਪਰ ਉਸ ਨੇ ਉਹ ਰਸਤਾ ਨਹੀਂ ਅਪਣਾਇਆ, ਸਗੋਂ ਆਪਣੀ ਪਤਨੀ ਨੂੰ ਹੀ ਮਰਵਾ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।